Gurbani ਵਿੱਚ ਸ਼ਬਦ ਹੈ, ਬਿਨ ਸੰਗਤੀ ਸਭ ਐਸੇ ਰਹੈ ਜੈਸੇ ਪਸੁ ਢੋਰ, ਜਿਨ ਕੀਤੇ ਤਿਸੇ ਨ ਜਾਣਨੀ ਬਿਨ ਨਾਵੈ ਸਭ ਚੋਰ। ਜਿਹੜੀ ਸੰਗਤ ਹੈ ਨਾ, ਉਹ ਹੁੰਦੀ ਹੈ ਗੁਰੂ ਨਾਲ, ਗੁਰੂ ਗਿਆਨ ਨਾਲ ਜਾਂ ਗੁਰਬਾਣੀ ਨਾਲ ਆਪਾਂ ਕਹਿ ਸਕਦੇ ਹਾਂ। ਗੁਰਬਾਣੀ ਦੀ ਜਦੋਂ ਛੋਹ ਪ੍ਰਾਪਤ ਹੁੰਦੀ ਹੈ ਨਾ, ਉਹ ਪ੍ਰਕਾਸ਼ ਪ੍ਰਾਪਤ ਹੁੰਦਾ ਤਾਂ ਆਪਣੀ ਅੰਦਰਲੀ ਜਿਹੜੀ ਮੈਲ ਹੈ, ਅਹੰਕਾਰ ਦੀ, ਅਗਿਆਨਤਾ ਦੀ, ਇਹ ਸਾਰੀ ਕੱਟੀ ਜਾਂਦੀ ਹੈ। ਤੇ ਜੇ ਮੈਲ ਕੱਟੀ ਨਾ ਜਾਵੇ ਫਿਰ ਤਾਂ ਜੀਵਨ ਨਿਰਾ ਪਸ਼ੂਆਂ ਵਰਗਾ ਰਹਿ ਜਾਏਗਾ ਆਪਣਾ। ਤੇ ਜਿਹੜਾ ਚੋਰ ਹੁੰਦਾ ਉਹਦੀ ਆਦਤ ਹੁੰਦੀ ਹੈ ਚੀਜ਼ ਚੁਰਾ ਲੈਣੀ ਤੇ ਬਾਅਦ ਚ ਮੁੱਕਰ ਜਾਣਾ, ਕਹਿਣਾ ਇਹ ਤਾਂ ਮੇਰੀ ਹੈ। ਤੇ ਆਪਾਂ ਪ੍ਰਭੂ ਤੋਂ ਸਭ ਕੁਝ ਲੈ ਕੇ, ਉਸ ਪ੍ਰਭੂ ਜਿਹਨੇ ਆਪਣੀ ਸਿਰਜਣਾ ਕੀਤੀ ਹੈ, ਸਾਰੀਆਂ ਦਾਤਾਂ ਬਖਸ਼ੀਆਂ, ਸਭ ਕੁਝ ਲੈ ਕੇ ਆਪਾਂ ਮੁੱਕਰ ਜਾਂਦੇ ਹਾਂ, ਉਸ ਪ੍ਰਭੂ ਨੂੰ ਹੀ ਭੁਲਾ ਦਿੰਦੇ ਹਾਂ, ਉਸ ਦਾਤੇ ਨੂੰ ਆਪਾਂ ਭੁਲਾ ਦਿੰਦੇ ਹਾਂ ਤੇ ਆਪਣੀ ਹਾਲਤ ਚੋਰ ਵਰਗੀ ਹੋ ਜਾਂਦੀ ਹੈ। ਸ਼ਬਦ ਦਾ ਭਾਵ ਇਹ ਕਿ ਜਿਹੜੇ ਪ੍ਰਭੂ ਨੇ ਭਾਈ ਆਪਣੀ ਸਿਰਜਣਾ ਕੀਤੀ ਹੈ, ਉਸ ਨੂੰ ਆਪਾਂ ਜ਼ਰੂਰ ਯਾਦ ਰੱਖਣਾ ਚਾਹੀਦਾ, ਸਿਮਰਨਾ ਚਾਹੀਦਾ ਤੇ ਆਪਾਂ ਨੂੰ ਗੁਰਬਾਣੀ ਦੀ ਸ਼ਰਨ ਵਿੱਚ ਜ਼ਰੂਰ ਜਾਣਾ ਚਾਹੀਦਾ, ਸੰਗਤ ਦੀ ਸ਼ਰਨ ਵਿੱਚ, ਜਾਂ ਇਉਂ ਕਹਿ ਲਓ ਕਿ ਗੁਰਬਾਣੀ ਤੋਂ ਆਪਾਂ ਨੂੰ ਜ਼ਰੂਰ ਸੇਧ ਲੈਣੀ ਚਾਹੀਦੀ ਹੈ। ਇਸੇ ਵਿੱਚ ਹੀ ਆਪਣਾ ਕਲਿਆਣ ਹੈ। ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ, ਬਿਨ ਸੰਗਤੀ ਸਭ ਐਸੇ ਰਹੈ ਜੈਸੇ ਪਸੁ ਢੋਰ, ਜਿਨ ਕੀਤੇ ਤਿਸੇ ਨ ਜਾਣਨੀ ਬਿਨ ਨਾਵੈ ਸਭ ਚੋਰ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।